ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਤਰਖਾਣ, ਲੁਹਾਰ, ਧੀਮਾਨ, ਖੱਤੀ, ਰਾਮਗੜ੍ਹੀਆ ਭਾਈਚਾਰੇ ਦੇ ਵੱਖ-ਵੱਖ ਗੋਤਾਂ ਦੇ ਸੂਝਵਾਨ, ਜੁਝਾਰੂ, ਅਗਾਂਹਵਧੂ ਸਾਥੀਆਂ ਨੂੰ ਅਪੀਲ ਕਰਦਾ ਕਿ ਅਸੀਂ ਪੰਜ ਮਈ ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਸਿੱਖ ਕੌਮ ਦੇ ਮਹਾਨ ਨਾਇਕ, ਜਿਨ੍ਹਾਂ ਦੀ ਮਿਸਲ ਤੋਂ ਮੁਗਲ ਵੀ ਖੰਭ ਖਾਂਦੇ ਸਨ, ਜਿਨ੍ਹਾਂ ਦੀ ਬਹਾਦਰੀ ਦੇ ਕਿੱਸੇ ਸਿੱਖ ਕੌਮ ਦੇ ਫਲਸਫੇ 'ਚ ਬੜਾ ਮਾਣ ਮੱਤਾ ਇਤਿਹਾਸ ਰੱਖਦੇ ਨੇ, ਜਿਨ੍ਹਾਂ ਨੇ ਮੁਗਲ ਦਰਿੰਦਿਆਂ ਤੋਂ ਲੁੱਟ ਕੇ ਲਿਜਾਂਦੀਆਂ ਧੀਆਂ ਦੀ ਪੱਤ ਰੱਖੀ, ਉਹਨਾਂ ਨੂੰ ਆਜ਼ਾਦ ਕਰਵਾਇਆ। ਜਿੱਥੇ ਕਿਤੇ ਵੀ ਮੁਗਲ ਹਾਕਮ ਦਾ ਕੋਈ ਕੁੱਤਾ ਬਿੱਲਾ ਸਮਾਜ ਦੀਆਂ ਧੀਆਂ ਦੇ ਉੱਤੇ ਨਜ਼ਰ ਰੱਖਦਾ ਸੀ, ਉਸ ਵੇਲੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਸਾਥੀਆਂ ਸਮੇਤ ਧਾਵਾ ਬੋਲ ਕੇ ਉਸ ਪਾਪੀ ਦਾ ਅੰਤ ਕਰਦਾ ਸੀ ਤੇ ਧੀਆਂ ਭੈਣਾਂ ਨੂੰ ਉਹਨਾਂ ਦੇ ਘਰਾਂ 'ਚ ਬਿਨਾਂ ਭੇਦਭਾਵ ਦੇ, ਬਿਨਾਂ ਜਾਤੀ ਭੇਦਭਾਵ ਦੇ ਪਹੁੰਚਾ ਕੇ ਆਪਣੇ ਆਪ ਨੂੰ ਉਸ ਧੀ ਦਾ ਬਾਪ ਅਖਵਾਉਂਦਾ ਸੀ। ਇਸ ਮਹਾਨ ਯੋਧੇ ਦੀ ਜੇ ਮੈਂ ਇਤਿਹਾਸ ਦੀ ਗੱਲ ਕਰਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਤੋਂ ਬਾਬਾ ਹਰਦਾਸ ਸਿੰਘ ਜੀ ਨੇ ਅੰਮ੍ਰਿਤ ਪਾਨ ਕੀਤਾ। ਇਹ ਪੀੜ੍ਹੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੱਥਾਂ ਦੀ ਵਰਸੋਈ ਹੋਈ ਹੈ, ਜਿਨ੍ਹਾਂ ਨੇ ਘੋਟਣਾ ਮਾਰ ਕੇ ਹੀ ਮੁਗਲ ਸਰਦਾਰ ਦਾ ਅੰਤ ਕਰ ਦਿੱਤਾ ਸੀ। ਤੇ ਜਿਸ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਨੂੰ ਮੁਗਲ ਵੀ ਝੁੱਕ ਕੇ ਸਲਾਮ ਕਰਦੇ ਸਨ, ਡਰਦੇ ਮਾਰੇ ਉਹਨਾਂ ਨੂੰ ਇਹਨਾਂ ਨਾਲ ਸੰਧੀ ਵੀ ਕਰਨੀ ਪੈ ਗਈ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਾਜਨੀਤੀ ਦੇ ਉੱਤੇ ਚੱਲਦਿਆਂ ਰਾਮਗੜ੍ਹੀਆ ਮਿਸਲ ਨੂੰ ਕਾਇਮ ਕਰਨ ਲਈ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੇ ਉਸ ਕੂਟਨੀਤੀ ਨੂੰ ਅਪਣਾਇਆ ਤੇ ਮਿਸਲ ਖੜੀ ਕੀਤੀ ਔਰ ਇਸ ਮਿਸਲ ਨੇ ਮਿਸਲ ਖੜੀ ਹੋਣ ਤੋਂ ਬਾਅਦ ਲਗਾਤਾਰ ਰਾਮ ਰੌਣੀ ਦਾ ਕਿਲਾ, ਜਿਹੜਾ ਦਰਬਾਰ ਸਾਹਿਬ ਦੇ ਚੜ੍ਹਦੇ ਪਾਸੇ ਸੀ, ਜਿਹਦੀਆਂ ਯਾਦਾਂ ਸਾਡੇ ਦਿਮਾਗ 'ਚ ਨੇ, ਪਰ ਅੱਜ ਹੋਂਦ ਉਹਦੀ ਧਰਤੀ ਤੇ ਦਿਖਾਈ ਨਹੀਂ ਦਿੰਦੀ। ਜਿਸ ਰਾਮ ਰੌਣੀ ਦੇ ਕਿਲੇ ਨੇ ਰਾਮਗੜ੍ਹੀਆ ਮਿਸਲ ਦੇ ਜੁਝਾਰੂਆਂ ਨੂੰ ਸ਼ਰਨ ਦਿੱਤੀ, ਸਿਰ ਲਕਾਵਾ ਦਿੱਤਾ ਤੇ ਇਹਨਾਂ ਜੁਝਾਰੂਆਂ ਨੇ ਲਗਾਤਾਰ ਮਿਸਲ ਬਣਨ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੀ ਏਕਤਾ, ਅਖੰਡਤਾ, ਪਵਿੱਤਰਤਾ ਨੂੰ ਬਹਾਲ ਕਰਨ ਲਈ ਸਦਾ ਪਹਿਰੇਦਾਰੀ ਕੀਤੀ। ਅੱਜ ਦੁੱਖ ਹੁੰਦਾ ਹੈ ਕਿ ਉਸ ਰਾਮ ਰੌਣੀ ਦੇ ਕਿਲੇ ਨੂੰ ਸਾਡੇ ਹੀ ਕੁਝ ਸ਼ਰਾਰਤੀ ਅਨਸਰਾਂ ਨੇ ਖਤਮ ਕਰ ਦਿੱਤਾ। ਮੈਂ ਅਪੀਲ ਕਰੂੰਗਾ, ਰਾਮ ਰੌਣੀ ਕਿਲੇ ਦੀ ਨਿਸ਼ਾਨਦੇਹੀ ਕਰਕੇ ਰਾਮਗੜ੍ਹੀਆ ਕੌਮ ਇਹ ਰਾਮਗੜ੍ਹੀਆ ਦਰਵਾਜ਼ੇ ਤੋਂ ਲੈ ਕੇ ਦਰਬਾਰ ਸਾਹਿਬ ਦੇ ਚੜ੍ਹਦੇ ਪਾਸੇ ਰਾਮਗੜ੍ਹੀਆ ਬੁੰਗੇ ਤੱਕ ਰਾਮ ਰੌਣੀ ਦਾ ਕਿਲਾ ਸੀ, ਬਹੁਤ ਵੱਡਾ ਕਿਲਾ ਸੀ। ਇਸ ਕਿਲੇ ਦੀਆਂ ਯਾਦਾਂ ਨੂੰ ਮੁੜ ਅਸਾਰਤ ਉਸਾਰਤ ਕਰਨ ਲਈ ਆਪਾਂ ਪੰਜ ਮਈ ਨੂੰ ਇਕੱਤਰ ਹੋਈਏ। ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਰਾਜਨੀਤਿਕ ਸੁਸਾਇਟੀਆਂ, ਹਸਤੀਆਂ, ਆਪਾਂ ਇੱਕ ਪ੍ਰੋਗਰਾਮ ਤੈਅ ਕਰੀਏ ਕਿ ਲੁਧਿਆਣੇ ਨੂੰ ਸੈਂਟਰ ਬਣਾ ਕੇ ਅਸੀਂ ਕਿਸੇ ਜਗ੍ਹਾ ਦੇ ਉੱਤੇ ਘੱਟ ਤੋਂ ਘੱਟ ਹਰ ਵਿਅਕਤੀ ਆਪਣੇ ਲੈਵਲ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰੀਏ। ਅਸੀਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਵਿਰਾਸਤ ਨੂੰ ਅੱਗੇ ਤੋਰਨਾ ਹੈ, ਰਾਮਗੜ੍ਹੀਆ ਮਿਸਲ ਨੂੰ ਫਿਰ ਇੱਕ ਵਾਰ ਸੁਰਜੀਤ ਕਰਨਾ ਹੈ। ਮੇਰਾ ਉਪਰਾਲਾ ਰਾਮਗੜ੍ਹੀਆ ਮਿਸਲ ਨੂੰ ਲੈ ਕੇ ਲਗਾਤਾਰ ਜਿਹੜਾ ਉਹ ਨਿਰੰਤਰ ਚੱਲ ਰਿਹਾ। ਸਾਡੇ ਬਹੁਤ ਸਾਰੇ ਸਾਥੀ ਜਿਹੜੇ ਹੁਣ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਕਿਲਾ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੀ ਰਾਜਧਾਨੀ ਹਰਗੋਬਿੰਦਪੁਰਾ ਦਾ ਉਹ ਕਿਲਾ ਜਿੱਥੇ ਉਹ ਬਿਰਾਜਮਾਨ ਸਨ, ਜਨਮ ਸਥਾਨ ਬਣਾ ਰਹੇ ਨੇ। ਉੱਥੇ ਹੀ ਰਾਮਗੜ੍ਹੀਆ ਬੁੰਗੇ ਦੇ ਰਾਹ ਦੀ ਜਿਹੜੀ ਗੱਲ ਹੈ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਛੇ ਅਪ੍ਰੈਲ ਨੂੰ ਉਸ ਵੇਲੇ ਦੀ ਪ੍ਰਧਾਨ ਸ਼੍ਰੋਮਣੀ ਕਮੇਟੀ ਮੈਂ ਪ੍ਰਧਾਨ ਜਿਹੜੀ ਬੀਬੀ ਜਗੀਰ ਕੌਰ ਨੇ ਟੱਕ ਰਾਮਗੜ੍ਹੀਆ ਬੁੰਗੇ ਦੇ ਇੱਕ ਬੁੰਗੇ ਵਾਲੇ ਪਾਸਿਓਂ ਦਰਬਾਰ ਸਾਹਿਬ 'ਚ ਰਸਤਾ ਦੇਣ ਲਈ ਲਾਇਆ ਸੀ, ਪਰ ਬਾਅਦ ਦੇ ਵਿੱਚ ਉਧਰੋਂ ਰਸਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਮਗੜ੍ਹੀਏ ਬੁੰਗੇ ਨੂੰ ਨਹੀਂ ਦਿੱਤਾ, ਜਿਹੜਾ ਕਿ ਸਿੱਖ ਕੌਮ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਹੈ। ਮੈਂ ਇਸ ਘਿਨਾਉਣੇ ਕਾਰਨਾਮੇ ਦੀ ਨਿਖੇਧੀ ਕਰਦਾ ਤੇ ਨਾਲ ਹੀ ਚੇਤਾਵਨੀ ਦਿੰਦਾ ਕਿ ਜਿਹੜੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਉਹਦੇ ਆਕਾ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਹੁਣ ਰਾਮਗੜ੍ਹੀਆ ਕੌਮ ਆਪਣੇ ਜਰਨੈਲ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਖਾਲਸਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਲੜੇਗੀ। ਸਾਰਾ ਬੈਕਵਰਡ ਕਲਾਸ, ਸਾਰੇ ਉਹ ਸਿੱਖ ਜਿਹੜੇ ਸ਼੍ਰੋਮਣੀ ਕਮੇਟੀ ਦੇ ਡਾਕੂਆਂ ਤੋਂ, ਸ਼੍ਰੋਮਣੀ ਕਮੇਟੀ ਦੇ ਪਾਪੀਆਂ ਤੋਂ, ਸਿੱਖ ਕੌਮ ਦੇ ਦੁਸ਼ਮਣਾਂ ਤੋਂ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਨੇ, ਸਿੱਖ ਕੌਮ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਨੇ, ਉਹ ਸਾਡਾ ਸਾਥ ਦੇਣਗੇ। ਉੱਥੇ ਹੀ ਪੰਜ ਮਈ ਲਈ ਮੈਂ ਸਾਰੀਆਂ ਜਥੇਬੰਦੀਆਂ ਨੂੰ, ਭਰਾਤਰੀ ਜਥੇਬੰਦੀਆਂ ਨੂੰ, ਧਾਰਮਿਕ ਸੁਸਾਇਟੀਆਂ ਨੂੰ, ਰਾਜਨੀਤਿਕ ਆਗੂਆਂ ਨੂੰ ਅਪੀਲ ਕਰਦਾ ਕਿ ਅਸੀਂ ਜਲਦ ਤੋਂ ਜਲਦ ਇੱਕ ਮੀਟਿੰਗ ਕਰਕੇ ਇਹ ਪ੍ਰੋਗਰਾਮ ਤੈਅ ਕਰੀਏ ਕਿ ਪੰਜ ਅਪ੍ਰੈਲ ਨੂੰ ਅਸੀਂ ਪੰਜਾਬ ਦੇ ਸੈਂਟਰ 'ਚ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਪ੍ਰਕਾਸ਼ ਦਿਹਾੜਾ, ਜਨਮ ਦਿਨ ਧੂਮਧਾਮ ਨਾਲ ਮਨਾਈਏ। ਉੱਥੇ ਹੀ ਕੌਮ ਦੇ ਵਿੱਚ ਜਿਹੜੇ ਸਾਡੇ ਦੱਬੇ ਕੁਚਲੇ ਪਰਿਵਾਰ ਨੇ, ਜਿਹੜੇ ਪਛੜ ਗਏ ਪਰਿਵਾਰ ਨੇ, ਆਰਥਿਕ ਪੱਖੋਂ, ਪੜ੍ਹਾਈ ਪੱਖੋਂ ਜਾਂ ਬਿਮਾਰੀ ਦੇ ਨਾਲ ਲੜ ਰਹੇ ਨੇ, ਉਹਨਾਂ ਸਾਰੇ ਭੈਣ ਭਰਾਵਾਂ ਦੀ ਬਾਂਹ ਫੜਨ ਲਈ ਇੱਕ ਫੰਡ ਜਿਹੜਾ ਉਹ ਇਕੱਠਾ ਕਰੀਏ ਤਾਂ ਜੋ ਸਾਡੀ ਕੌਮ ਦਾ ਕੋਈ ਵੀ ਬੱਚਾ ਅਨਪੜ੍ਹ ਨਾ ਰਹੇ, ਕੋਈ ਵੀ ਪਰਿਵਾਰ ਤਰਸਯੋਗ ਹਾਲਤ 'ਚ ਨਾ ਰਵੇ।